ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਤਿ ਸੰਗਤ ਜੀਓ, ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰਮੁਖ ਪਿਆਰਿਓ, ਕੁਛ ਤਾਂ ਜੀਵ ਅਭਿਆਸੀ ਨੇ, ਉਹ ਵੇਟ ਕਰਦੇ ਨੇ ਸੁਣਨ ਦੀ। ਕਈ ਜੀਵ ਜਿਹੜੇ ਅਭਿਆਸੀ ਨਹੀਂ, ਉਹ ਸੋਚਦੇ ਹੋਣੇ ਇੱਕ ਹੋਰ ਉੱਠ ਖਲੋਤਾ। ਤੇ ਗੁਰਮੁਖ ਪਿਆਰਿਓ, ਮੇਨ ਹੈ ਜਿਹੜਾ ਮਕਸਦ ਲਾਵਾਂ ਦਾ। ਪਹਿਲਾਂ ਲੋਕ ਅਗਨੀ ਦੇ ਦੁਆਲੇ ਫੇਰੇ ਲੈਂਦੇ ਹੁੰਦੇ ਸੀ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਇਹ ਚਾਰ ਲਾਵਾਂ ਉਚਾਰਨ ਕੀਤੀਆਂ ਨੇ। ਤੇ ਜਿਹੜਾ ਸਿੱਖ ਹੈ, ਜਿਹੜਾ ਸਿੱਖਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ, ਉਹ ਜਿਹੜਾ ਵਿਆਹ ਇੱਥੇ ਆਣ ਕੇ ਆਪਣਾ ਸੰਪੂਰਨ ਕਰਨਾ ਚਾਹੁੰਦਾ। ਜਿਹੜੀਆਂ ਲਾਵਾਂ ਵਿੱਚ ਗੱਲ ਕੀਤੀ ਹੈ, ਉਹ ਗੁਰਮੁਖ ਪਿਆਰਿਓ, ਜਿਹੜਾ ਸਾਡਾ ਅੰਦਰਲੀ ਦੇਹ ਹੈ ਨਾ, ਆਤਮਾ, ਉਹਦੇ ਵਿਆਹ ਦੀ ਗੱਲ ਹੈ ਪਰਮਾਤਮਾ ਦੇ ਨਾਲ। ਜਦੋਂ ਜੀਵਨ ਸ਼ੁਰੂ ਕਰਦੇ ਹਾਂ ਆਪਾਂ, ਤੇ ਫਿਰ ਆਪਾਂ ਸੋਚਦੇ ਹਾਂ ਕਿ ਕਿਉਂ ਨਾ ਗ੍ਰਹਿਸਥ ਜੀਵਨ ਤੇ ਸ਼ੁਰੂ ਕਰਨਾ ਹੀ ਹੈ, ਤੇ ਆਪਣਾ ਅਧਿਆਤਮਿਕ ਜੀਵਨ ਵੀ ਪੁੱਛ ਆਈਏ ਗੁਰੂ ਨੂੰ ਵੀ ਕਿੱਥੋਂ ਸ਼ੁਰੂ ਹੋਣਾ, ਧਰਮ ਨੂੰ ਵੀ ਪਤਾ ਕਰ ਲਈਏ ਕਿ ਧਰਮੀ ਕਿਵੇਂ ਬਣਿਆ ਜਾਂਦਾ। ਉਹ ਫਿਰ ਜਦੋਂ ਆਪਾਂ ਆਉਂਦੇ ਫਿਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਖੇਡ ਹੈ, ਇਹਨੂੰ ਮਹਾਰਾਜ ਕਹਿੰਦੇ ਫੱਫਾ ਫਿਰਤ ਫਿਰਤ ਤੂੰ ਆਇਆ। ਇਹ ਕਿਹਨੂੰ ਕਿਹਾ ਜਾ ਰਿਹਾ? ਸਰੀਰ ਨੂੰ ਨਹੀਂ। ਇਹਦੇ ਵਿੱਚ ਇੱਕ ਦੇਹ ਹੈ ਪੂਰੀ, ਬਿਲਕੁਲ ਐਸ ਦੇਹ ਵਰਗੀ, ਉਹਦੇ ਨੱਕ ਕੰਨ ਸਾਰਾ ਕੁਛ ਹੈ ਹੀ, ਉਹਦਾ ਮਟੀਰੀਅਲ ਵੱਖਰਾ। ਉਹ ਦੇਹ ਸਵੇਰੇ ਆਉਂਦੀ ਹੈ ਸਰੀਰ ਦੇ ਵਿੱਚ, ਰਾਤ ਨੂੰ ਸਰੀਰ ਨੂੰ ਛੱਡ ਕੇ ਵਾਪਸ ਚਲੀ ਜਾਂਦੀ ਹੈ। ਜਿਹਨੂੰ ਆਪਾਂ ਪੜ੍ਹਦੇ ਹਾਂ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਹੁਣ ਜਿਹੜਾ ਜੀਵ ਅਭਿਆਸੀ ਹੈ, ਜਦੋਂ ਉਧਰ ਜਾ ਕੇ ਆਪਾਂ ਵੇਖਦੇ ਹਾਂ, ਜਾਗਦਾ ਜਿਹੜਾ, ਇਧਰੋਂ ਜੇ ਮੱਝ ਸੁੱਤੀ ਹੈ ਤੇ ਉਹ ਵੀ ਜਿਹੜੀ ਇਹਦੇ ਵਿੱਚ ਦੇਹ ਹੈ ਨਾ, ਉਸੇ ਦੇਹ ਵਰਗੀ ਉਧਰ ਜਾਂਦੀ। ਉਧਰ ਨਹੀਂ ਆਕਾਰ ਤਰ੍ਹਾਂ ਤਰ੍ਹਾਂ ਦੇ, ਇੱਧਰ 84 ਲੱਖ ਤਰ੍ਹਾਂ ਦਾ ਆਕਾਰ ਹੈ, ਉਧਰੋਂ ਇੱਕੋ ਹੀ ਤਰ੍ਹਾਂ ਦੀ ਦੇਹ ਆਉਂਦੀ ਹੈ।
ਉਹ ਜਿਹੜੀ ਦੇਹ ਹੈ, ਉਹਨੂੰ ਨਾਲ ਦਿੱਤੀ ਹੈ ਜੋਤ, ਜਿਹਨੂੰ ਆਪਾਂ ਪੜ੍ਹਦੇ ਹਾਂ, "ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ।" ਉਹ ਜਿਹੜੀ ਜੋਤ ਹੈ, ਇਹ ਦੋਵੇਂ ਨੇਤਰ ਨੇ ਜਿਹੜੇ, ਇਹ ਜੋਤ ਸਰੂਪ ਨੇ। ਚੰਦ ਸੂਰਜ ਦੋਇ ਜੋਤ ਸਰੂਪ, ਜੋਤੀ ਅੰਦਰ ਬ੍ਰਹਮ ਰੂਪ। ਉਹ ਜੋਤ ਦੇ ਅੰਦਰ ਬ੍ਰਹਮ ਜੋਤ। ਹੁਣ ਜਿਹੜਾ ਲਾਵਾਂ ਤੋਂ ਸਿੱਖ ਕੇ ਚੱਲਦਾ ਹੈ, ਉਹ ਇਸ ਜੋਤ ਨੂੰ ਪ੍ਰਗਟ ਕਰਨਾ ਸਿੱਖਦਾ ਹੈ। ਸਭ ਮਹਿ ਜੋਤ ਜੋਤ ਹੈ ਸੋਈ, ਤਿਸ ਕੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ। ਹੁਣ ਇਹ ਤਿੰਨ ਲਾਵਾਂ ਜਿਹੜਾ ਸੰਬੰਧ ਰੱਖਦੀਆਂ ਨੇ ਦਰਗਾਹ ਨਾਲ। ਜਿਹੜੀ ਪਹਿਲੀ ਲਾਂਵ ਹੈ, ਉਹਦੀਆਂ ਵੀ ਮਗਰਲੀਆਂ ਦੋ ਪੰਕਤੀਆਂ ਦਰਗਾਹ ਨਾਲ ਹੀ ਸੰਬੰਧ। ਹੁਣ ਜਿਹੜਾ ਉਹ ਫਿਰ ਫਿਰ ਕੇ ਆਇਆ, ਉਹਨੂੰ ਸਮਝਾਇਆ ਜਾ ਰਿਹਾ, ਭਾਈ ਵੀ ਤੂੰ ਇੱਕ ਪਿੱਛੋਂ ਜੂਨਾਂ ਵਿੱਚੋਂ ਆ ਰਿਹਾ, 84 ਲੱਖ ਤਰ੍ਹਾਂ ਦੇ ਆਕਾਰ ਨੇ, ਉਹਨਾਂ ਵਿੱਚੋਂ ਤੁਰਿਆ ਆ ਰਿਹਾ। ਜੇ ਤੂੰ ਅੱਗੇ ਇਹਨਾਂ ਆਕਾਰਾਂ ਵਿੱਚ ਜਾਣਾ ਤਾਂ ਤੈਨੂੰ ਕੋਈ ਸਮਝਣ ਕਰਨ ਦੀ ਲੋੜ ਨਹੀਂ, ਤੇ ਜੇ ਤੂੰ ਆਪਣੇ ਘਰ ਵਸਣਾ ਤੇ ਫਿਰ ਆਹ ਲਾਵਾਂ ਨਾਲ ਚੱਲ। ਆਪਾਂ ਬਹੁਤ ਸਾਰੇ ਆਏ ਲਾਵਾਂ ਲੈਣ, ਲਾਵਾਂ ਲਈਆਂ ਭੁੱਲ ਗਏ, ਪਤਾ ਹੀ ਨਹੀਂ ਲੱਗਾ ਮੁੜ ਕੇ ਕਿ ਕੀ ਸੁਣਿਆ ਸੀ ਤੇ ਕੀ ਪੜ੍ਹਿਆ ਸੀ। ਉਹਦਾ ਇਹੀ ਕਾਰਨ ਹੁੰਦਾ ਕਿ ਅਸੀਂ ਪੁੱਛਾਂ ਦੇਣ ਵਾਲਿਆਂ ਦੇ ਤੁਰੇ ਫਿਰਦੇ ਰਹਿੰਦੇ ਮਗਰੋਂ, ਕਿਉਂਕਿ ਜਿਹਨੇ ਤੇ ਗੁਰੂ ਦੀ ਬਾਣੀ ਸਮਝ ਲਈ, ਉਹ ਤਾਂ ਦੂਜੀ ਗੱਲ ਕੰਨ ਤੇ ਲਿਆਉਂਦਾ ਹੀ ਨਹੀਂ। ਗੱਗਾ ਗੁਰ ਕੇ ਬਚਨ ਪਛਾਨਾ, ਦੂਜੀ ਬਾਤ ਨਾ ਧਰਹੀ ਕਾਨਾ। ਤੇ ਜਿਨ੍ਹਾਂ ਨੇ ਅਸੀਂ ਨਹੀਂ ਸਮਝੀ, ਆ ਗਏ, ਲਾਵਾਂ ਲਈਆਂ, ਮੁੜ ਗਏ, ਉਹ ਅਸੀਂ ਆਮ ਹੀ ਜੀਵ ਕਦੇ ਕਿਸੇ ਜਗ੍ਹਾ ਤੇ ਤੇਲ ਪਾਉਣ ਡਏ ਹੁੰਦੇ ਹਾਂ, ਕਦੇ ਕਿਸੇ ਚੇਲੇ ਦੇ ਬੈਠੇ ਹੁੰਦੇ ਹਾਂ, ਕਈ ਪੁੱਛਾਂ ਦੇਣ ਵਾਲਿਆਂ ਦੇ ਬੈਠੇ ਹੁੰਦੇ ਹਾਂ। ਇਸ ਕਰਕੇ ਅੱਜ ਜੇ ਸਮਝ ਲਓ, ਕਿਉਂਕਿ ਮੈਂ ਬੜਾ ਸਮਾਂ ਨਹੀਂ ਤੁਹਾਡਾ ਲੈਂਦਾ। ਹੁਣ ਮਹਾਰਾਜ ਸਮਝਾ ਰਿਹਾ, ਹਰ ਪਹਿਲੜੀ ਲਾਂਵ ਪ੍ਰਵਿਰਤੀ ਕਰਮ ਦ੍ਰਿੜਾਇਆ ਪ੍ਰਵਾਨ। ਗੁਰਮੁਖ ਪਿਆਰੋ, ਹਾਸਾ ਆਉਂਦਾ ਤੇ ਇਧਰਲੇ ਪਾਸੇ ਨੂੰ ਮੂੰਹ ਕਰ ਲਓ। ਠੀਕ ਹੈ, ਗੁਰਸਿੱਖ ਹੋ ਤੁਸੀਂ। ਵੀਰ ਮੇਰੇ ਨਾਲ ਮੇਰਾ ਧਿਆਨ ਰੱਖੋ। ਠੀਕ ਹੈ।
ਔਰ ਪਹਿਲੜੀ ਲਾਂਵ ਪ੍ਰਵਿਰਤੀ, ਸ਼ੁਰੂਆਤ ਕਿ ਨਿਰਵਿਰਤੀ ਤੋਂ ਪ੍ਰਵਿਰਤੀ ਵਿੱਚ ਜਾ ਰਹੇ ਨੇ। ਕਰਮ ਦ੍ਰਿੜਾਇਆ ਬਲਰਾਮ ਜੀ, ਕਿਉਂਕਿ ਦੇਹ ਦੇ ਵਿੱਚ ਆਣ ਕੇ ਮਨ ਨੇ ਦੋ ਕਰਮ ਇਹਨੂੰ ਮਿਲੇ ਨੇ, ਕਰਮ ਧਰਮ ਦੋਇ ਚੌਪੜ ਸਾਜੋ। ਕਰਮ ਕਰਨਾ ਦੇਹ ਵਾਸਤੇ ਤੇ ਧਰਮ ਦੇ ਰਸਤੇ ਚੱਲਣੀ ਸੁਰਤ ਅੰਦਰੋਂ ਅੰਦਰ ਧਰਮ ਦਾ ਰਸਤਾ। ਲਿਵ ਧਾਤ ਰਾਹ ਹੁਕਮੀ ਕਾਰ ਕਮਾਈ। ਤੇ ਜਿਹੜੇ ਦਾ ਪਰ ਕਰਮ ਦੇ ਨਾਲ ਹੀ ਸੀਮਤ ਆ, ਚੰਗਾ ਜਾਂ ਮਾੜਾ, ਉਹ ਤਾਂ ਧਰਮ ਰਾਹ ਤੇ ਚੱਲ ਗਿਆ। ਆਪਾਂ ਪੜ੍ਹਦੇ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜੂਰ। ਤੇ ਜਿਹੜੇ ਲਾਵਾਂ ਤੇ ਚੱਲ ਪਓ, ਸਤਿਗੁਰ ਦੇ ਰਸਤੇ ਚੱਲ। ਤੇ ਮਹਾਰਾਜ ਕਹਿੰਦੇ ਜੇ ਧਰਮ ਦੇ ਰਸਤੇ ਚੱਲਣਾ ਤੇ ਆਹ ਨਾਲ ਤੈਨੂੰ ਦ੍ਰਿੜ ਕਰਨਾ ਪੈਣਾ। ਬਾਣੀ, ਬ੍ਰਹਮਾ, ਵੇਦ, ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀ। ਕਿ ਅਸੀਂ ਸਾਰੇ ਪਾਪੀ ਹੁੰਦੇ, ਪਾਪ ਕੀਤੇ ਹੁੰਦੇ, ਅੱਖਾਂ ਨਾਲ ਵੇਖ ਵੇਖ ਮਾੜਾ, ਕੰਨਾਂ ਨਾਲ ਸੁਣ ਸੁਣ ਕੇ, ਜਿਹੜਾ ਮਨ ਹੈ ਮੈਲ ਨਾਲ ਭਰਿਆ ਹੁੰਦਾ ਸਾਡਾ। ਤੇ ਜਿਹੜਾ ਮਨ ਹੈ ਇੱਥੇ ਤਾਂ ਮਹਾਰਾਜ ਕਹਿੰਦੇ ਮੈਲ ਹੀ ਇੰਨੀ ਲੱਗੀ, 100 ਵਾਰੀ ਧੋਣ ਪਾਓ ਉਹ ਧੁਪਦੀ ਨਹੀਂ। ਤੇ ਮਹਾਰਾਜ ਕਹਿੰਦੇ ਧਰਮ ਦ੍ਰਿੜੋ, ਵੀ ਜਿਹੜੇ ਕੀਤੇ ਪਾਪ ਆ ਧਰਮ ਨੂੰ ਦ੍ਰਿੜ ਕਰੋ। ਕਿਵੇਂ? ਗੁਰਬਾਣੀ ਪੜ੍ਹੋ, ਬ੍ਰਹਮ ਦਾ ਭੇਦ ਲਓ, ਵੇਦ ਗਿਆਨ ਲਓ, ਕਿਉਂਕਿ ਉਹ ਰਸਤਾ ਅੱਗੇ ਹਨੇਰਾ ਹੈ। ਜਿਵੇਂ ਕਈ ਕਹਿੰਦੇ ਨੇ ਵਾਹਿਗੁਰੂ ਕਹਿਣਾ ਜਿਵੇਂ ਮਰਜ਼ੀ ਕਹੀ ਜਾ, ਇਹ ਸਿੱਖਣਾ ਪੈਂਦਾ ਗੁਰੂ ਕੋਲ। ਅੱਗੇ ਮਹਾਰਾਜ ਕਹਿੰਦੇ ਨੇ ਧਰਮ ਦ੍ਰਿੜੋ ਹਰ ਨਾਮ ਧਿਆਵੋ। ਕਰ ਰਿਹਾ ਸੀ ਨਾ ਗੁਰਮੁਖ ਅਭਿਆਸ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹਨੂੰ ਕਹਿੰਦੇ ਨੇ ਧਰਮ ਨੂੰ ਦ੍ਰਿੜ ਕਰਨ ਵਾਸਤੇ ਕੀ ਕਰਨਾ ਪੈਂਦਾ? ਨਾਮ ਜਪਣਾ ਪੈਂਦਾ। ਉਹ ਵੇਖੋ ਲਿਖਿਆ, ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਏ। ਇਹ ਮਨ ਦੀ ਤ੍ਰਿਸ਼ਨਾ ਜਾਂਦੀ ਨਹੀਂ ਤਾਂ ਹੀ ਮਨ ਤ੍ਰਿਸ਼ਨਾ ਵਿੱਚ ਜਾਂਦਾ ਸਰੀਰ ਦਾ ਕਰਕੇ। ਤੇ ਸਰੀਰ ਦੇ ਵੇਖੋ ਕਿੰਨਾ ਚਿਰ ਇਸ ਲੋਕ ਵਿੱਚ ਆਪਾਂ ਰਹਿੰਦੇ, ਕਿਉਂਕਿ ਇਹਨੇ ਆਪਣੀ ਭੁੱਖ ਦੀ ਰਸ, ਅੰਮ੍ਰਿਤ ਰਸ ਹੈ ਖੁਰਾਕ। ਅੱਗੇ ਆਈ ਚੱਲਦੀ ਕਹਿੰਦੇ ਤੇ ਕਹਿੰਦੇ ਧਿਆਉਣਾ ਕਿਹਨੂੰ? ਕਹਿੰਦੇ ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਆਰਾਧਨਾ ਕਿਹਦੀ ਕਰਨੀ ਹੈ? ਗੁਰ ਤੇ ਸਤਿਗੁਰ। ਗੁਰ ਆਦਿ ਗੁਰ ਨਿਰੰਕਾਰ, ਸਤਿਗੁਰ ਨਿਰੰਕਾਰ ਵੱਲੋਂ ਥਾਪਿਆ ਹੋਇਆ ਸਤਿਗੁਰ ਨਾਮ ਚੋਂ ਪ੍ਰਗਟ ਕੀਤਾ ਜਾਂਦਾ। ਮਹਾਰਾਜ ਦੱਸਦੇ ਨੇ ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨਾ ਸਕੇ ਕੋਏ, ਉਸ ਅੰਤਰ ਨਾਮ ਨਿਧਾਨ ਹੈ ਨਾਮੋ ਪ੍ਰਗਟ ਹੋਏ।
ਉਹ ਸਤਿਗੁਰ ਕਿੱਥੇ ਹੈ? ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਸਾਰਿਆਂ ਦੇ ਵਿੱਚ ਉਹ ਜਿਉਂ ਜੋਤ ਪ੍ਰਗਟ ਤੁਸੀਂ ਕਰੋਗੇ, ਉਹਦੇ ਘਰ ਦੇ ਮੋਹਰੇ ਮਹਿਲ ਹੈ, ਮਹਿਲ ਦੇ ਵਿੱਚ ਬੈਠਾ। ਇਹਨੂੰ ਕਹਿੰਦੇ ਨੌ ਘਰ ਥਾਪ, ਇੱਥੋਂ ਤੱਕ ਕਹਿੰਦੇ ਨੌ ਘਰ ਮਹਿਲ ਘਰ ਉੱਚੋ, ਨਿਜ ਘਰ ਵਾਸ ਮਾਰੇ। ਉਹ ਸਤਿਗੁਰ ਸਾਡੇ ਅੰਦਰ ਹੈ, ਸੁਖਮਨ ਨਾੜੀ ਹੈ, ਜਿਹਨੂੰ ਉਹਨੂੰ ਕਹਿੰਦੇ ਨੇ ਦਸਵਾਂ ਦਵਾਰ। ਤੇ ਜਦੋਂ ਉੱਥੋਂ ਥਾਣੀ ਆਪਾਂ ਕੋਸ਼ਿਸ਼ ਕਰਦੇ ਹਾਂ, ਆਰਾਧਨਾ ਕਰਦੇ ਹਾਂ ਸਤਿਗੁਰੂ ਦੀ, ਤੇ ਫਿਰ ਉਹ ਅਵਸਥਾ ਆਉਂਦੀ ਹੈ ਜਿਹੜੀ ਆਨੰਦ ਸਾਹਿਬ ਤੋਂ ਸ਼ੁਰੂ ਹੁੰਦੀ। ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮਿੱਠਾ ਲਾਇਆ, ਜਨ ਕਹੇ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਇਹ ਭਗਤੀ ਦੀ ਇੱਥੋਂ ਆਰੰਭਤਾ ਹੋਏਗੀ ਤੁਹਾਡੀ। ਕਿੱਥੋਂ? ਜਿੱਥੋਂ ਅੰਮ੍ਰਿਤ ਰਸ ਐਸ ਮੁਖ 'ਚ ਡਿੱਗ ਪਿਆ, ਪਹਿਲੀ ਲਾਮ ਇਸ ਮੁਖ 'ਚ ਆਉਂਦਾ, ਔਰ ਜਿੱਥੇ ਮਿਲਾਪ ਹੁੰਦਾ ਚੌਥੀ ਲਾਮ 'ਚ, ਉਹਦੇ ਸਾਡੇ ਮਨ ਦੇ ਮੁਖ ਨਾਲ ਪਰਮਾਤਮਾ ਦਾ। ਤੋ ਕਦੋਂ ਆਉਂਦਾ ਸਾਡੇ ਅੰਦਰ ਸਤਿਗੁਰੂ? ਜਿਹੜਾ ਬਾਣੀ ਦਾ ਵਿਚਾਰੀਏ, ਇਹ ਸੁਖਮਨ ਸਾਡੇ 10 ਉਂਗਲਾਂ ਉੱਪਰ ਤੱਕ ਜਾਂਦੀ, ਤ੍ਰੈ ਸਤ ਉਂਗਲ ਵਾਈ ਅਉਧੀ ਸੁਨ ਸੱਚ ਆਵਾਜ਼, ਜਿੱਥੇ ਸਾਡੇ ਮਨ ਦੀ ਖੁਰਾਕ, ਉੱਥੇ ਹੈ ਸਤਿਗੁਰੂ। ਉਹ ਫਿਰ ਖੁਸ਼ ਹੋ ਜਾਂਦਾ ਜਦੋਂ ਜੀਵ ਆਰਾਧਨਾ ਕਰਦਾ ਇਹਨੂੰ ਤੜਪ ਤੜਪ ਕੇ, ਜਿਵੇਂ ਗੁਰੂ ਜਪ ਰਿਹਾ ਸੀ ਨਾ, ਜਦੋਂ ਜਪਦੇ ਆਪਾਂ ਸਤਿਗੁਰੂ ਜੀ ਵਾਹਿਗੁਰੂ ਵਾਹਿਗੁਰੂ, ਉਹ ਖੁਸ਼ ਹੋ ਜਾਂਦਾ ਹੈ ਤੇ ਉਹ ਫਿਰ ਅੰਮ੍ਰਿਤ ਰਸ ਸਾਨੂੰ ਦਿੰਦਾ। ਅੰਮ੍ਰਿਤ ਰਸ ਸਤਿਗੁਰੂ ਚੁਵਾਇਆ, ਦਸਵੇਂ ਦੁਆਰੇ ਪ੍ਰਗਟ ਹੋਇਆ। ਦੇਖੋ ਕਿੱਡੀ ਵੱਡੀ ਚੀਜ਼ ਕਿਸੇ ਗ੍ਰੰਥ 'ਚ ਨਹੀਂ ਮਿਲਦੀ, ਇਹਦੇ ਵਿੱਚ ਬਹੁਤ ਸਾਰਾ ਗਿਆਨ ਹੈ। ਪਰ ਆਪਣੇ ਪੜ੍ਹਨ ਦਾ ਤਰੀਕਾ, ਸਮਝਣ ਦਾ ਤਰੀਕਾ, ਸੁਣਨ ਦਾ ਤਰੀਕਾ ਉਹ ਨਹੀਂ। ਸਮਝੇ ਸੂਝੇ ਪੜ੍ਹ ਪੜ੍ਹ ਬੂਝੇ ਅੰਤ ਨਿਰੰਤਰ ਸਾਚਾ। ਉਹ ਤਰੀਕਾ ਅਸੀਂ ਭੁੱਲ ਗਏ, ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਮੱਥਾ ਟੇਕਣ ਤੱਕ ਸੀਮਿਤ ਰਹਿ ਗਏ। ਹੁਣ ਸਾਨੂੰ ਅੰਮ੍ਰਿਤ ਰਸ ਉਹਦਾ ਤੇ ਪਤਾ ਹੈ ਜੋ ਖੰਡੇ ਪਹੁਲ ਲੈਂਦੇ ਆ, ਜਿਹੜਾ ਅੰਦਰੋਂ ਕੱਢ ਕੇ ਗੁਰੂ ਨੇ ਪੀਣਾ ਦੱਸਿਆ ਉਹ ਭੁੱਲ ਗਏ। ਇਹ ਮਨ ਦੀ ਖੁਰਾਕ ਹੈ। ਮਨ ਕਾ ਤੋਸਾ ਹਰ ਨਾਮ ਹੈ ਹਿਰਦੇ ਰਖੋ ਸੰਭਾਲ, ਇਹ ਹੈ ਖਰਚ ਅਖੁੱਟ ਹੈ ਗੁਰਮੁਖ ਨਿਭੈ ਨਾਲ। ਸਿੱਧੀ ਇਹ ਖੁਰਾਕ ਹੈ ਮਨ ਦੀ। ਤੇ ਜਦੋਂ ਮਨ ਇਹ ਖੁਰਾਕ ਖਾਂਦਾ ਹੈ, ਪੀਂਦਾ ਹੈ ਅੰਮ੍ਰਿਤ ਅੰਦਰੋਂ, ਉਦੋਂ ਫਿਰ ਇਹਦੀ ਤ੍ਰਿਸ਼ਨਾ ਮੁੱਕਦੀ ਹੈ, ਮਨ ਤਨ ਤ੍ਰਿਪਤੀ।
ਹੁਣ ਜੇ ਕੋਈ ਲੱਗਿਆ ਹੀ ਨਹੀਂ, ਗੁਰਮੰਤਰ ਦ੍ਰਿੜ ਨਹੀਂ ਕੀਤਾ, ਉਹਨੂੰ ਅੰਮ੍ਰਿਤ ਰਸ ਆਉਣਾ ਨਹੀਂ। ਗੁਰਮੰਤਰ ਦ੍ਰਿੜਾਏ, ਹਰ ਰਸ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀ। ਉਹਨੂੰ ਮਿਲਣਾ ਨਹੀਂ ਅੰਮ੍ਰਿਤ। ਦੂਜੀ ਲਾਮ ਮਹਾਰਾਜ ਕਹਿੰਦੇ ਨੇ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ। ਸਤਿਗੁਰ ਪੁਰਖ। ਗੁਰਮੁਖ ਪਿਆਰਿਓ, ਬੜੇ ਹੈਰਾਨੀ ਦੀ ਗੱਲ ਹੋਏਗੀ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਅੱਗੇ, ਥੋੜ੍ਹਾ ਜਿਹਾ। ਆਪਾਂ ਨੂੰ ਕਿਤੇ ਮਹਾਰਾਜ ਕਹਿੰਦੇ ਨੇ ਸੰਤੋ, ਕਦੇ ਕਹਿੰਦੇ ਨੇ ਸਾਧੋ, ਇਹ ਤਨ ਮਿਥਿਆ ਜਾਣੋ। ਕਿਹਨੂੰ ਕਹਿੰਦੇ ਨੇ? ਆਪਣਾ ਜਿਹੜਾ ਅੰਦਰ ਹੈ। ਤੇ ਕਦੀ ਇਹਨੂੰ ਸਤਿਗੁਰੂ ਵੀ ਕਹਿ ਦਿੰਦੇ। ਹਰ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ। ਉਹ ਸਾਡੇ ਵਾਲਾ ਸੌਂ ਗਿਆ ਹੈ, ਤੀਨ ਗੁਣੀ ਸੰਸਾਰ ਪਹੁੰਚ। ਇਹ ਜਾਗਣ ਦਾ ਤਰੀਕਾ ਹੈ। ਉਹ ਜਿਹੜਾ ਸਤਿਗੁਰ ਦਾ ਸਥਾਨ ਹੈ, ਸਤਿਗੁਰ ਜਿਹਨੇ ਮਿਲਾਪ ਹੋਇਆ, ਇਥੋਂ ਆਨੰਦ ਸਾਹਿਬ ਸ਼ੁਰੂ ਹੁੰਦਾ ਹੈ। ਤਿੰਨ ਗੁਣ ਮਾਇਆ ਤੋਂ ਉੱਪਰ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਜਿੱਥੋਂ ਤੱਕ ਸਾਡੇ ਨੌ ਘਰ ਨੇ, ਵਿਚਾਰ ਨੇ, ਉੱਥੋਂ ਤੱਕ ਤ੍ਰੈ ਗੁਣ ਮਾਇਆ। ਤ੍ਰੈ ਗੁਣ ਮੇਟੇ ਚੌਥੇ ਵਰਤੇ। ਜਿਹੜਾ ਚੌਥਾ ਜਿੱਥੋਂ ਸ਼ੁਰੂ ਹੁੰਦਾ, ਉੱਥੇ ਸਹਿਜ ਹੈ। ਉੱਥੇ ਜਾ ਕੇ ਆਨੰਦ ਅਵਸਥਾ ਹੁੰਦੀ। ਹੁਣ ਉੱਥੇ ਮਿਲਾਪ ਹੋਇਆ। ਉਹ ਸਤਿਗੁਰ ਦਾ ਜਿਹੜਾ ਸਥਾਨ, ਉੱਥੇ ਇੱਕ ਸਰੋਵਰ ਹੈ। ਪਹਿਲਾਂ ਈੜਾ ਪਿੰਗਲਾ ਸੁਖਮਨਾ ਆਉਂਦੀਆਂ ਨੇ, ਇਹਨਾਂ ਨੂੰ ਲੰਘ ਕੇ ਤ੍ਰਿਵੇਣੀ ਆਉਂਦੀ, ਤਿੰਨ ਨਦੀਆਂ। ਈੜਾ ਪਿੰਗਲਾ ਲੰਘ ਤ੍ਰਿਵੇਣੀ ਨਹਾਏ। ਇਹ ਤਿੰਨੇ ਲੰਘ ਕੇ ਅੱਗੇ ਤ੍ਰਿਵੇਣੀ ਹੈ। ਤ੍ਰਿਵੇਣੀ ਤੋਂ ਅੱਗੇ ਇੱਕ ਤਾਕੀ ਆਉਂਦੀ ਹੈ ਛੋਟੀ ਜਿਹੀ, ਜਿਹਨੂੰ ਮਹਾਰਾਜ ਕਹਿੰਦੇ ਨੇ ਤੈਸਲ ਉੱਪਰ ਖਿੜਕੀ, ਔਰ ਖਿੜਕੀ ਹੈ ਜਿਹੜੀ, ਉਹਨੂੰ ਕਹਿੰਦੇ ਨੇ ਛੋਟੀ ਜਿਹੀ ਬਾਰੀ ਹੈ, ਉਹਦੇ ਅੱਗੇ ਲੰਘ ਕੇ ਫਿਰ ਸਤਿਗੁਰੂ ਜੀ ਆਉਂਦੇ ਨੇ। ਔਰ ਉਹ ਸਤਿਗੁਰ ਦੇ ਸਥਾਨ ਨੂੰ ਕਹਿੰਦੇ ਨੇ ਸੱਚਾ ਅੰਮ੍ਰਿਤਸਰ। ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਹਾਵੇ ਮੈਲ ਚੁਕਾਵੜੇ। ਉਹ ਮਨ ਦੇ ਨਹਾਉਣ ਦਾ ਅੰਦਰ ਸਥਾਨ ਹੈ। ਤੇ ਜਿਹੜਾ ਉੱਥੇ ਨਹਾਉਂਦਾ, ਉਹਨੂੰ ਕਹਿੰਦੇ ਨੇ ਸੰਤ, ਸਾਧੂ, ਬ੍ਰਹਮ ਗਿਆਨੀ, ਭਗਤ, ਸਤਿਗੁਰੂ। ਉਸੇ ਨੂੰ ਕਹਿੰਦੇ ਨੇ ਸਿੱਖ। ਸਿੱਖ ਆਪਾਂ ਸਿੱਖਦੇ ਹਾਂ। ਜਿੱਦਣ ਉੱਥੇ ਇਸ਼ਨਾਨ ਕਰ ਲਿਆ, ਉਦਣ ਸਿੱਖ ਬਣ ਗਏ। ਗੁਰ ਸਤਿਗੁਰ ਕਾ, ਸਿੱਖ ਵੇਖੋ ਕਿਹਦਾ ਬਣਨਾ, ਸਤਿਗੁਰ ਦਾ। ਗੁਰ ਸਤਿਗੁਰ ਕਾ ਜੇ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤਸਰ ਨਹਾਵੇ। ਉਹ ਅੰਮ੍ਰਿਤਸਰ, ਸੱਚਾ ਅੰਮ੍ਰਿਤਸਰ ਉਹਨੂੰ ਆਖਿਆ, ਇੱਕ ਆਪਣਾ ਦਰਬਾਰ ਸਾਹਿਬ ਵੀ।
ਉਹ ਤੁਸੀਂ ਹੈਰਾਨ ਹੋਵੋਗੇ, ਉਹ ਜਿਹੜਾ ਦਰਬਾਰ ਸਾਹਿਬ ਦਾ ਹਰਿਮੰਦਰ ਸਾਹਿਬ ਹੈ, ਬਿਲਕੁਲ ਉਹ ਸਾਡੇ ਉੱਥੋਂ ਦਾ ਨਕਸ਼ਾ ਹੈ। ਉਹਦੇ ਉੱਪਰ ਇੱਕ ਜਿਹੜਾ ਗੁੰਮਟ ਹੈ, ਉਹ ਫੁੱਲ ਹੈ, ਉਹ ਸਾਡੇ ਅੰਦਰ ਉਹਨੂੰ ਕਮਲ ਫੁੱਲ ਕਹਿੰਦੇ ਨੇ। ਉਹ ਜਦੋਂ ਸਿੱਧਾ ਹੁੰਦਾ ਹੈ ਨਾ, ਤੇ ਉਦੋਂ ਅੱਵਲ ਤਾਂ ਮਨ ਦੀ ਮੱਤ ਪੁੱਠੀ ਹੁੰਦੀ ਹੈ, ਮਨ ਜਦੋਂ ਤੁਰਦਾ ਹੈ, ਤੇ ਇਹਨੂੰ ਉਦੋਂ ਅੰਮ੍ਰਿਤ ਆਉਂਦਾ। ਅੰਮ੍ਰਿਤ ਜਿਹੜਾ ਬ੍ਰਹਮ ਹੈ ਹਮੇਸ਼ਾ ਹੀ, ਅੰਤਰ ਬਾਹਰ ਹਰ ਪ੍ਰਭ ਏਕੋ। ਜਦੋਂ ਜੋਤ ਪ੍ਰਗਟ ਹੋ ਜਾਂਦੀ ਹੈ, ਅੱਖਾਂ ਮੀਟੇ ਉਹੀ, ਅੱਖਾਂ ਖੋਲ੍ਹੇ ਆ ਵੀ ਉਹੀ। ਨਿਰੰਕਾਰ ਹੈ, ਆਪਾਂ ਨੂੰ ਪਤਾ ਹੀ ਨਹੀਂ। ਤਨ ਮੈਂ ਹਰ ਹੈ, ਹਰ ਮੈਂ ਤਨ ਹੈ। ਇਹ ਬਾਹਲੀ ਤਾਂ ਜਦੋਂ ਆਪਾਂ ਸਿਮਰਨ ਕਰਦੇ ਹਾਂ, ਕਰਦਿਆਂ ਕਰਦਿਆਂ ਕੂੜ ਦੀ ਪਾੜ ਟੁੱਟ ਕੇ ਤਾਂ ਇੱਥੇ ਪ੍ਰਕਾਸ਼ ਦਾ। ਇਹਨੂੰ ਆ ਜਿੱਥੇ ਵੇਖੋ ਉਧਰ ਨੂੰ, ਜਤ ਦੇਖਾਂ ਤਤ ਤੂੰ, ਜਦੋਂ ਮਰਜ਼ੀ ਦਰਸ਼ਨ ਮੁੜ ਕੇ ਕਰੀ ਚੱਲੋ। ਤੇ ਇਹਨੂੰ ਕਹੀ ਜਾਂਦੇ ਆਪਾਂ ਹੈ ਹੀ ਨਹੀਂ। ਪਰਮਾਤਮਾ ਕਿਹੜਾ ਕਦੇ ਵੇਖਿਆ? ਆ ਗੁਰੂ ਦੇ ਸਿੱਖਾਂ ਨੇ ਵੇਖਿਆ, ਜਿਨ੍ਹਾਂ ਨੇ ਗੁਰੂ ਦੇ ਕੰਨ ਤੇ ਦੂਜੀ ਗੱਲ ਨਹੀਂ ਪੈਣ ਦਿੱਤੀ, ਉਹਨਾਂ ਨੇ ਗੁਰੂ ਦੀ ਮੰਨੀ। ਇਹ ਨਹੀਂ ਮਾੜੀ ਜਿਹੀ ਕੋਈ ਤਕਲੀਫ ਆਈ, ਗੁਰੂ ਨੂੰ ਛੱਡ ਕੇ ਕਿਤੇ ਹੋਰ ਹੀ ਭੱਜ ਗਏ। ਇਸ ਕਰਕੇ ਗੁਰਮੁਖ ਪਿਆਰਿਓ, ਸਮਾਂ ਕਾਫੀ, ਇਸ ਕਰਕੇ ਮੈਂ ਸਮਾਂ ਨਹੀਂ ਲੈਣਾ। ਇਹ ਇੱਕ ਆਪਾਂ ਨੂੰ ਪਤਾ ਲੱਗ ਗਿਆ, ਇਹਦੇ ਵਿੱਚ ਹੀ ਜਿਹੜਾ ਦੂਜੀ ਲਾਂਵ ਚ ਅਨਹਦ ਸ਼ਬਦ ਨੇ। ਇੱਕ ਸਹਿਜ ਧੁਨ ਇੱਥੋਂ ਸਤਿਗੁਰੂ ਤੋਂ ਇੱਧਰ ਨੂੰ ਆਉਂਦੀ ਸਾਡੇ ਇਸ ਜਗ੍ਹਾ। ਬਹੁਤ ਸਾਰੇ ਸਾਈਡਾਂ ਤੋਂ ਸੁਣਦੇ ਨੇ, ਸੁਣ ਕੇ ਜਿਹੜੀ ਬ੍ਰਹਮਪੁਰੀ, ਸ਼ਿਵਪੁਰੀ ਉੱਧਰ ਨੂੰ ਚੱਲ ਜਾਂਦੇ ਨੇ। ਪਰ ਸਹੀ ਰਸਤਾ ਸਤਿਗੁਰ ਵੱਲ ਨੂੰ ਜਾਣ ਦਾ ਇਹੀ ਹੈ, ਇੱਥੋਂ ਸਹਿਜ ਧੁਨ ਸੁਣਨੀ। ਇੱਥੋਂ ਸੁਣਾਂਗੇ, ਸਤਿਗੁਰ ਕੋਲ ਪਹੁੰਚਾਂਗੇ। ਸਾਈਡਾਂ ਤੋਂ ਸ਼ਬਦ ਸੁਣ ਕੇ ਸੌਂ ਜਾਵਾਂਗੇ, ਪਤਾ ਨਹੀਂ ਲੱਗਣਾ। ਔਰ ਜਿਹੜੀ ਅਨਹਦ ਨਾਦ ਜਿਹੜੀ ਉਹ ਦੱਸੀ ਹੈ, ਜਦ ਨਾਨਕ ਦੂਜੀ ਲਾਂਵ ਚਲਾਈ ਅਨਹਦ ਸ਼ਬਦ ਵਜਾਏ, ਉਹ ਸਤਿਗੁਰ ਤੋਂ ਦੂਜੀ ਸਾਈਡ ਨੂੰ ਜਾਂਦੀ ਹੈ। ਔਰ ਉੱਥੇ ਅੱਗੇ ਕਿਸੇ ਦਾ ਜ਼ੋਰ ਨਹੀਂ, ਜੇ ਸਤਿਗੁਰ ਚਾਹੇ ਤੇ ਤੁਹਾਨੂੰ ਉਹ ਸ਼ਬਦ ਨੂੰ ਫੜਾ ਕੇ ਨਿਰੰਕਾਰ ਨੂੰ ਮਿਲਾ ਦੇ, ਨਹੀਂ ਤੇ ਕੋਈ ਆਪਣੇ ਆਪ ਅੱਗੇ ਨਹੀਂ ਜਾ ਸਕਦਾ, ਨਾ ਮਿਲ ਸਕਦਾ। ਬਿਨ ਸਤਿਗੁਰ ਕਿਨੇ ਨਾ ਪਾਇਆ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਆਪ ਵਿੱਚ ਰਖੀਅਣ ਦੇ ਕਰਤਾ ਪੁਰਖ ਮਿਲਾਏ। ਜਿਵੇਂ ਇਹਨਾਂ ਨੂੰ ਗੁਰਮੁਖ ਬੀਬੀ ਨੂੰ ਤੇ ਗੁਰਮੁਖਾਂ ਨੂੰ ਵਿਚਾਲੇ ਵਿਚੋਲੇ ਨੇ ਮਿਲਾਇਆ ਹੈ, ਇਸੇ ਤਰ੍ਹਾਂ ਉਹ ਸਤਿਗੁਰੂ ਨੂੰ ਕਹਿੰਦੇ ਨੇ ਵਿਚੋਲਾ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਉੱਥੇ ਵੇਖ ਕੇ ਪਤਾ ਲੱਗਦਾ ਕਿ ਤੇ ਉਹ ਉੱਥੇ ਕੀ ਕਰਦਾ? ਕਹਿੰਦੇ ਹਰਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਇੱਥੇ ਕੀ ਦ੍ਰਿੜ ਕੀਤਾ ਆਪਾਂ ਗੁਰਮੰਤਰ, ਤੇ ਨਾਮ ਕਿੱਥੇ ਸੀ ਉੱਥੇ? ਨਾਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਹ ਸਤਿਗੁਰ ਜੀ ਨਾਮ ਦ੍ਰਿੜ ਕਰਾਉਂਦੇ ਨੇ। ਇਸੇ ਕਰਕੇ ਉੱਥੇ ਆਪਾਂ ਨੂੰ ਸਾਵਧਾਨ ਕੀਤਾ, ਉੱਥੇ ਜਾ ਕੇ ਕੁਝ ਹੋਰ ਨਾ ਮੰਗ ਲਿਆ, ਵੀ ਨਾਮ ਮੰਗਿਓ ਉੱਥੇ ਜਾ ਕੇ। ਕਈ ਮੰਗ ਲੈਂਦੇ ਨੇ ਕਈ। ਹੁਣ ਉਹ ਸਤਿਗੁਰ ਹੈ ਜਿਹੜਾ, ਉਹ ਨਾਦ ਤੇ ਚੜ੍ਹਾ ਕੇ ਨਿਰੰਕਾਰ ਤੇ ਪਹੁੰਚਾਉਂਦਾ। ਆਪਾਂ ਪੜ੍ਹਦੇ ਨਾ ਗੁਰਬਾਣੀ ਵਿੱਚ ਵੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਹੜੇ ਉੱਥੇ ਮਿਲ ਗਏ। ਤੇ ਉਹ ਜਗ੍ਹਾ ਤੇ ਕੋਈ ਆਕਾਰ ਨਹੀਂ, ਕੋਈ ਕੁਛ ਨਹੀਂ, ਉੱਥੇ ਸਿਰਫ ਕੀ ਹੈ? ਨਾਮ ਤੇ ਨਿਰੰਕਾਰ। ਇਹ ਰਸਤਾ ਹੈ ਜੋ ਗੁਰਬਾਣੀ ਚ ਮਹਾਰਾਜ ਨੇ ਦੱਸਿਆ। ਤੀਜੀ ਲਾਈਨ ਚ ਦੱਸ ਦਿੰਦੇ ਨੇ ਕਿ ਜਦੋਂ ਆਪਾਂ ਉੱਥੇ ਜਾਂਦੇ, ਵੈਰਾਗੀ ਹੁੰਦਾ ਮਨ, ਉੱਥੇ ਸੰਤ ਬਣ ਜਾਂਦਾ। ਉਹ ਨਿਸ਼ਾਨੀ ਦੱਸੀ ਤੇ ਗੀਤ ਨਾਦ ਖਾਰੇ ਸੰਗਾ, ਊਹਾਂ ਸੰਤ ਕਰੇ ਹਰ ਰੰਗਾ। ਉਹ ਫਿਰ ਨਾਦ ਤੇ ਖੇਲਦਾ ਤੇ ਉੱਥੇ ਹੋਰ ਵੀ ਸੰਤ ਗਏ ਹੁੰਦੇ ਨੇ ਤੁਹਾਡੇ ਵਰਗੇ ਅਭਿਆਸੀ, ਉਹ ਵੀ ਆਪਸ ਵਿੱਚ ਵਿਚਾਰਾਂ ਕਰਦੇ ਨੇ। ਉੱਥੇ ਵੈਰਾਗੀ ਹੁੰਦਾ, ਮੇਰਾ ਮਿਲਾਪ ਕਿਉਂ ਨਹੀਂ ਹੋ ਰਿਹਾ? ਉਹ ਚੌਥੀ ਲਾਈਨ 'ਚ ਮਿਲਾਪ ਹੁੰਦਾ। ਉੱਥੇ ਫਿਰ ਮਹਾਰਾਜ ਨਿਰੰਕਾਰ ਹੈ, ਖਟ ਦਰਗਹਿ ਪਹਿਨਾਈਏ ਮੁਖ, ਨਾਮ ਨਿਵਾਸ ਸਾਡੇ ਫਿਰ ਅੰਦਰਲਾ ਮਨ ਹੈ ਜਿਹੜਾ ਆਤਮਾ ਹੈ, ਉਹਨੂੰ ਬੁਰਕੀਆਂ ਦਿੰਦਾ ਤੇ ਫਿਰ ਉਹ ਜਿਹੜੀ ਸਾਡੀ ਆਤਮਾ ਉਹਦੀ ਸ਼ਾਦੀ ਜਿਹੜੀ ਨਿਰੰਕਾਰ ਨਾਲ ਹੁੰਦੀ, ਉਹ ਜਿਹੜੀ ਸ਼ਾਦੀ ਹੁੰਦੀ ਹੈ, ਜਿਵੇਂ ਜੀਸਸ ਮਸੀਹ ਦੀ ਸ਼ਾਦੀ ਹੋਈ, ਉੱਥੇ ਨਹਾਤੇ ਅੰਮ੍ਰਿਤਸਰ 'ਚ, ਤੇ ਉਹਨਾਂ ਇਹਨੂੰ ਕਹਿ ਦਿੱਤਾ ਦੇਹ ਨੂੰ ਵਿਰਜਨ ਮੈਰੀ, ਅੱਜ ਕੁਝ ਹੋਰ ਹੀ ਬਣ ਗਿਆ ਵਿਰਜਨ ਮੈਰੀ। ਤੇ ਗੁਰਬਾਣੀ 'ਚ ਕੀ ਕਹਿੰਦੇ ਨੇ? ਕੁਆਰੀ ਕਾਇਆ। ਆਉਂਦਾ ਨਾ ਗੁਰਬਾਣੀ 'ਚ ਕੁਆਰੀ ਕਾਇਆ। ਇਹ ਆਪਾਂ ਕਾਲ ਦੇ ਚੱਕਰ 'ਚ ਫਸ ਗਏ ਆਣ ਕੇ, ਖਸਮ ਛੋੜ ਦੂਜੇ ਲਾਗੇ ਦੂਜੇ ਨੂੰ ਕਰ ਲਿਆ ਸੀ। ਇਸ ਮਾਇਆ ਦੇ ਦੇਸ਼ ਦਾ ਇੱਕ ਮਾਲਕ ਉਹਨੇ ਸਾਨੂੰ ਨਫ਼ਰਤ, ਦੁਬਿਧਾ, ਈਰਖਾ, ਦਵੈਤ 'ਚ ਪਾ ਕੇ ਇੱਥੇ ਰੱਖਿਆ ਹੋਇਆ ਸਤਿਯੁਗ ਤੋਂ ਲੈ ਕੇ। ਤੇ ਹੁਣ ਗੁਰੂ ਦਾ ਸੰਗ ਕਰਕੇ ਆਪਾਂ ਆਪਣੇ ਘਰ ਜਾਣਾ। ਤੇ ਗੁਰਮੁਖ ਪਿਆਰੇ, ਇੰਨੀਆਂ ਕੁ ਬੇਨਤੀਆਂ ਨੇ, ਵਿਚਾਰ ਤਾਂ ਭਾਵੇਂ ਘੰਟਾ ਚੱਲਦੀ ਰਹੇ, ਪਰ ਸਮਾਂ ਕਾਫੀ ਲੰਬਾ ਹੋ ਗਿਆ, ਇਸ ਕਰਕੇ।
ਵੀਰ ਜੀ, ਕੱਲ੍ਹ ਦਾ ਬੋਲ ਦਿਓ, ਕੱਲ੍ਹ ਨੂੰ ਉੱਥੇ ਵਿਚਾਰ।
ਕਿੰਨੇ ਵਜੇ?
ਕੱਲ੍ਹ ਨੂੰ 10 ਵਜੇ ਤੋਂ ਸ਼ੁਰੂ ਆ ਪ੍ਰੋਗਰਾਮ, 12-1 ਵਜੇ ਤੱਕ।
ਕੱਲ੍ਹ 10 ਵਜੇ ਤੋਂ ਜੀ।
ਕੱਲ੍ਹ ਨੂੰ ਗੁਰਮੁਖ ਪਿਆਰਿਓ ਭਾਈ ਸਾਹਿਬ ਦੇ ਜਾੜ ਦੇ ਵਿੱਚ ਪ੍ਰੋਗਰਾਮ ਹੈ 10 ਵਜੇ ਤੋਂ ਲੈ। ਉੱਥੇ ਵੀ ਆਏ ਕੀਰਤਨ, ਵਿਚਾਰਾਂ ਚੱਲਣੀਆਂ ਨੇ, ਸਿਮਰਨ ਚੱਲਣਾ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।
ਔਰ ਦੋਨਾਂ ਪਰਿਵਾਰਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਵਧਾਈ। ਗੁਰਬਾਣੀ ਬੋਲਦਿਆਂ ਕੋਈ ਐਸਾ ਸ਼ਬਦ ਬੋਲਿਆ ਗਿਆ, ਗੁਰੂ ਸੰਗਤ ਬਖਸ਼ ਦੇਣਾ, ਵਾਹਿਗੁਰੂ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ।